ਥਾਣਾ ਅਮੀਰ ਖਾਸ ਦੀ ਹੱਦਬੰਦੀ ਅੰਦਰ ਆਉਂਦੇ ਪਿੰਡ ਸੁੱਲਾ ਦੇ ਲੋਕਾਂ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੇ ਉੱਪਰ ਲਗਾਇਆ ਗਿਆ ਧਰਨਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਿੰਡ ਸੁੱਲਾ ਦੀ ਇੱਕ ਨਾਬਾਲਗ ਲੜਕੀ ਦੱਸੀ ਜਾ ਰਹੀ ਹੈ, ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਘਰ ਤੋਂ ਲਾਪਤਾ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਸੂਚਨਾ ਥਾਣਾ ਅਮੀਰ ਖਾਸ ਦੀ ਪੁਲਿਸ ਨੂੰ ਦਿੱਤੀ ਗਈ। ਤਾਂ ਹੁਣ ਅੱਜ ਪੀੜਤ ਪਰਿਵਾਰ ਅਤੇ ਪਿੰਡ ਦੇ ਲੋਕਾਂ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਥਾਣਾ ਅਮੀਰ ਖਾਸ ਦੇ ਨਜ਼ਦੀਕ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੇ ਉੱਪਰ ਧਰਨਾ ਲਗਾ ਕੇ ਰੋਡ ਨੂੰ ਜਾਮ ਕੀਤਾ ਗਿਆ ਹੈ। ਇਸ ਮੌਕੇ ਪੀੜਤ ਪਰਿਵਾਰ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਆਧਾਰ ਤੇ ਹੀ ਅਸੀਂ ਧਰਨਾ ਲਗਾਇਆ। ਸ਼ੱਕ ਦੇ ਆਧਾਰ ਤੇ ਵੀ ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਕੁਝ ਵਿਅਕਤੀਆਂ ਦੇ ਨਾਮ ਦਿੱਤੇ ਸੀ, ਪਰ ਪੁਲਿਸ ਦੇ ਵੱਲੋਂ ਸ਼ੱਕੀ ਵਿਅਕਤੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਦੂਜੇ ਪਾਸੇ ਧਰਨੇ ਵਾਲੀ ਜਗ੍ਹਾ ਦੇ ਉੱਪਰ ਪਹੁੰਚੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਪੀੜਤ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਿਆਂ ਧਰਨੇ ਦੀ ਸਮਾਪਤੀ ਕਰਵਾਈ। ਡੀਐਸਪੀ ਸਾਹਿਬ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਹੀ ਲੜਕੀ ਨੂੰ ਲੱਭ ਕੇ ਪਰਿਵਾਰ ਦੇ ਹਵਾਲੇ ਕੀਤਾ ਜਾਵੇਗਾ ਅਤੇ ਜਿਹੜਾ ਵੀ ਸ਼ੱਕੀ ਵਿਅਕਤੀ ਪਾਇਆ ਗਿਆ, ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਧੀਆਂ ਦਾ ਕੋਈ ਰਹਿ ਤਾਂ ਨਹੀਂ ਜਾਣਾ ਵੀ ਧੀਆਂ ਨੂੰ ਅਸੀਂ।
ਚਲੋ ਜੀ, ਬਾਹਲੀਆਂ ਸਵਾਲਾਂ ਦਾ ਜਵਾਬ ਤਾਂ ਹੁਣ ਉਹ ਨਹੀਂ ਸਕਦਾ।
ਬੈਠ ਜਾਓ ਹੁਣ।
ਚੱਲ ਜ਼ਿਆਦਾ ਨਹੀਂ ਹੈ ਉਹ ਸਾਥੀ
ਇਹ ਗੱਲ ਦਾ
ਬਿਲਕੁਲ ਬਿਲਕੁਲ।
ਬਾਰ-ਬਾਰ ਕਹਿੰਦੇ ਨੇ ਵੀ ਕੋਈ ਵੀ ਪ੍ਰਸ਼ਾਸਨ ਦੇ ਦਾਇਰੇ ਤੋਂ, ਕਾਨੂੰਨ ਦੇ ਦਾਇਰੇ ਤੋਂ ਕੋਈ ਬੰਦਾ ਹੈ, ਸਾਡੇ ਬਲਾਕ ਦਾ ਜੀ ਕੋਈ ਇੰਚਾਰਜ, ਕੋਈ ਡਿਸਟ੍ਰਿਕਟ ਦਾ ਇੰਚਾਰਜ ਹੈਗਾ ਜੀ, ਤੇ ਇਹ ਤਾਂ ਨੇੜੇ ਨੇੜੇ ਪਿੰਡ ਹੈਗੇ ਜੀ। ਅਸੀਂ ਬੇਨਤੀ ਕੀਤੀ, ਇਹਨਾਂ ਨੂੰ ਨਾਮ ਹੀ ਦਿੱਤੇ ਆ ਜੀ, ਨੇੜੇ ਨੇੜੇ ਪਿੰਡ ਹੈਗੇ ਜੀ, ਕਿਤੇ ਮੁਨਕਰ ਨਹੀਂ ਹੋ ਸਕਦੇ, ਪਰ ਦੌੜ ਨਹੀਂ ਸਕਦੇ ਕਿਤੇ ਜੀ, ਇਹਨਾਂ ਦੇ ਕਾਨੂੰਨ ਦੇ ਦੂਰ ਦੌੜ
ਨਾਲ ਹੀ ਬਿਲਕੁਲ।
ਚਲੋ ਮੈਂ ਤਾਂ ਦੇਖੋ ਜਿਹੜੀ ਮੈਂ ਨਹੀਂ ਜੀ, ਮੈਂ ਜਿਹੜੀ ਗੱਲ ਹਾਂ।
ਨਹੀਂ ਸਕਦੇ, ਪਰ ਆ ਵੀ ਨਹੀਂ ਯਤਨ ਕੀਤਾ ਜੀ ਬਸ।
ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ, ਕੋਈ ਗੱਲ ਨਹੀਂ, ਪਰਚਾ ਦਰਜ ਆ, ਬਿਲਕੁਲ ਤੁਹਾਨੂੰ ਦੋ ਦਿਨਾਂ ਚ ਰਿਜ਼ਲਟ ਦੇਵਾਂਗੇ।
ਜੀ, ਹੁਣ ਡੀਐਸਪੀ ਸਾਹਿਬ ਪਹੁੰਚੇ ਨੇ ਤੇ ਧਰਨਾ ਚੁਕਾਇਆ ਗਿਆ, ਕੀ ਵਿਸ਼ਵਾਸ ਦਵਾਇਆ ਤੁਹਾਨੂੰ ਹੁਣ?
ਅੱਜ ਜੀ ਜੋ ਇਹ ਬੱਚੇ ਦੇ ਸਬੰਧ ਵਿੱਚ ਧਰਨਾ ਲਗਾਇਆ ਗਿਆ ਸੀ, ਉਹਦੇ ਵਿੱਚ ਡਿਪਟੀ ਸਾਹਿਬ ਨੇ ਜਲਾਲਾਬਾਦ ਪਹੁੰਚ ਕੇ ਵਿਸ਼ਵਾਸ ਦਿੱਤਾ ਹੈ ਕਿ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੇ ਬੰਦਿਆਂ ਤੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਦੋ ਦਿਨ ਦਾ ਸਮਾਂ ਮੰਗਿਆ ਹੈ ਤੇ ਪਰਿਵਾਰ ਮੈਂਬਰਾਂ ਨੂੰ ਵਿਸ਼ਵਾਸ ਦੇ ਕੇ ਧਰਨੇ ਦੀ ਸਮਾਪਤੀ ਕੀਤੀ ਹੈ।
ਜੀ।
ਜੇ ਅੱਗੇ ਕੋਈ ਕਾਰਵਾਈ ਨਾ ਕਰੇਗੀ ਦੋ ਦਿਨ ਦੇ ਸਮੇਂ ਤੋਂ ਬਾਅਦ, ਉਹ ਫਿਰ ਜਥੇਬੰਦੀ ਆਪ ਦੀ ਜੋ ਵੀ ਅੱਗੇ ਤੋਂ ਲੀਕਣਾ ਹੈ, ਧਰਨਾ ਲੀਕਣਾ ਹੈ, ਜੋ ਵੀ ਕਾਰਵਾਈ ਜਿਹੜੇ ਪਾਸੇ ਪਾਣੀ ਹੈ, ਉਹ ਸਾਰੀ ਜਥੇਬੰਦੀ ਤੇ ਪਰਿਵਾਰ ਮੈਂਬਰਾਂ ਦੀ ਸਲਾਹ ਨਾਲ ਕੀਤੀ ਜਾਵੇਗੀ।
ਜੀ ਸਰ, ਜਿਹੜਾ ਹੁਣ ਧਰਨਾ ਤੁਹਾਡੇ ਵੱਲੋਂ ਚੁਕਵਾਇਆ ਗਿਆ, ਕੀ ਵਿਸ਼ਵਾਸ ਦਵਾਇਆ ਇਹਨਾਂ ਨੂੰ?
ਆ ਕੁਝ ਕਰੀਬ ਚਾਰ ਦਿਨ ਪਹਿਲਾਂ ਲੜਕੀ ਇੱਕ ਭੁੱਲੇ ਤੋਂ ਚਲੀ ਗਈ ਸੀ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਕਾਲ ਡਿਟੇਲ ਵਗੈਰਾ ਲਈਆਂ ਨੇ। ਅ, ਉਹਦੇ ਸੰਬੰਧੀ ਅ, ਜਿਹੜਾ ਪੀੜਤ ਪਰਿਵਾਰ ਆ ਲੜਕੀ ਵਾਲਾ, ਉਹਨਾਂ ਨੇ ਧਰਨਾ ਲਗਾਇਆ ਸੀ ਲੜਕੀ ਬਰਾਮਦ ਕਰਾਉਣ ਲਈ। ਸੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਦੋ ਤਿੰਨ ਦਿਨ ਦਾ ਸਮਾਂ ਦਿਓ, ਅਸੀਂ ਲੜਕੀ ਵੀ ਬਰਾਮਦ ਕਰਾ ਕੇ ਦੇਵਾਂਗੇ ਔਰ ਜੇਕਰ ਹੋਰ ਕੋਈ ਸ਼ੱਕੀ ਆ, ਉਹਨੂੰ ਰਾਉਂਡ ਅਪ ਕਰਕੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਜਿੱਦਾਂ ਇਹ ਕਹਿ ਰਹੇ ਨੇ ਵੀ ਅਹ, ਉਮਰ ਘੱਟ ਹੈ ਲੜਕੀ ਦੀ ਅਠਾਰਾਂ ਸਾਲਾਂ ਤੋਂ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਜੀ ਜੀ। ਅ, ਦੇਖੋ, ਡਾਕੂਮੈਂਟਰੀ ਪ੍ਰੂਵ ਕਰਨਾ ਪੈਂਦਾ। ਉਹਦੇ ਸੰਬੰਧੀ ਅਸੀਂ ਸਕੂਲ ਦਾ ਸਰਟੀਫਿਕੇਟ ਜਾਂ ਕੋਈ ਆਧਾਰ ਕਾਰਡ, ਉਹਨੂੰ ਪ੍ਰੂਫ ਤੇ ਲੈ ਕੇ ਜਿੰਨੀ ਲੜਕੀ ਦੀ ਉਮਰ ਬਣੂਗੀ, ਉਸ ਹਿਸਾਬ ਨਾਲ ਅਸੀਂ ਜਿਹੜਾ ਉਹਦੀ ਕਾਰਵਾਈ ਕਰਾਂਗੇ। ਉਹਦੇ 'ਚ ਕੋਈ ਜੁਰਮ ਦਾ ਵਾਧਾ ਕਰਨਾ, ਕੋਈ ਪੋਕਸੋ ਐਕਟ ਦਾ ਜਾਂ ਜੋ ਵੀ ਬਣਿਆ, ਉਹ ਕਰਕੇ ਫਰਦਰ ਕਾਰਵਾਈ ਕਰਾਂਗੇ।